ਰਾਜਾ ਵੜਿੰਗ ਦੇ ਹੱਥੋਂ ਗਈ ਪੰਜਾਬ ਦੀ ਪ੍ਰਧਾਨਗੀ, ਚੰਨੀ ਹੱਥ ਜਾਵੇਗੀ ਕਮਾਨ ਜਾਂ ਫਿਰ ਖਹਿਰਾ ਨੂੰ ਮਿਲੇਗਾ ਅਹੁਦਾ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਰਾਜਾ ਵੜਿੰਗ ਦੇ ਹੱਥੋਂ ਉਹਨਾਂ ਦੀ ਪ੍ਰਧਾਨਗੀ ਜਾ ਸਕਦੀ ਹੈ, ਕੁਰਸੀ ਜਾ ਸਕਦੀ ਹੈ। ਇਹ ਚਰਚਾਵਾਂ ਸਿਆਸੀ ਗਲਿਆਰਿਆਂ ਦੇ ਵਿੱਚ ਛਿੜ ਚੁੱਕੀਆਂ ਨੇ। ਇਹ ਚਰਚਾਵਾਂ ਸਿਰਫ ਚਰਚਾਵਾਂ ਰਹਿਣਗੀਆਂ ਜਾਂ ਫਿਰ ਇਹਨਾਂ ਤੇ ਮੋਹਰ ਲੱਗੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਅੰਦਰ ਖਾਤੇ ਤੋਂ ਇਹ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ ਤੇ ਇਸ ਤੋਂ ਬਾਅਦ ਚੰਨੀ ਦੇ ਹੱਥ ਪੰਜਾਬ ਦੀ ਪ੍ਰਧਾਨਗੀ ਦੀ ਕਮਾਂਡ ਜਿਹੜੀ ਆ ਉਹ ਜਾਵੇਗੀ। ਨਾਲ ਹੀ ਉਹਨਾਂ ਦੇ ਨਾਲ ਨਾਲ ਹੋਰ ਕਈ ਨਾਮ ਵੀ ਸ਼ਾਮਲ ਨੇ। ਜੇ ਗੱਲ ਕਰ ਲਈ ਜਾਵੇ ਸੁਖਜਿੰਦਰ ਸਿੰਘ ਰੰਧਾਵਾ ਦੀ, ਪ੍ਰਗਟ ਸਿੰਘ, ਸੁਖਪਾਲ ਸਿੰਘ ਖਹਿਰਾ ਤੇ ਹੋਰ ਵੀ ਨਾਮ ਜਿਹੜੇ ਆ ਇੱਕ ਦੋ ਉਹਨਾਂ ਦੇ ਨਾਲ ਜੁੜੇ ਹੋਏ ਨੇ ਕਿ ਉਹਨਾਂ ਦੇ ਹੱਥ ਇਹ ਕਮਾਨ ਜਿਹੜੀ ਆ ਜਾ ਸਕਦੀ ਆ। ਜਦੋਂ ਤੋਂ ਚਰਨਜੀਤ ਸਿੰਘ ਚੰਨੀ ਨੇ ਚੰਨੀ ਕਰਦਾ ਮਸਲੇ ਹੱਲ ਇਹ ਐਪੀਸੋਡ ਜਿਹੜਾ ਆਪਣੇ ਚੈਨਲ ਤੇ ਅਪਲੋਡ ਕੀਤਾ ਹੈ, 2 ਦਿਨਾਂ ਤੋਂ ਸਰਗਰਮ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਉਹਨਾਂ ਨੇ ਕਮਾਨ ਆਪਣੇ ਹੱਥ ਦੇ ਵਿੱਚ ਲੈ ਲਈ ਹੈ ਪੰਜਾਬ ਦੀ, ਤਾਂ ਉਸ ਤੋਂ ਬਾਅਦ ਇਹ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਹੋਰ ਤੇਜ਼ ਹੋ ਗਈਆਂ ਨੇ। ਤਾਂ ਇਹਨਾਂ ਤੇ ਮੋਹਰ ਲੱਗ ਸਕਦੀ ਆ ਜਾਂ ਫਿਰ ਨਹੀਂ ਲੱਗ ਸਕਦੀ, ਆਓ ਫਿਰ ਕੁਝ ਕੁ ਸੀਨੀਅਰ ਪੱਤਰਕਾਰਾਂ ਤੋਂ ਜਾਣ ਲੈਂਦੇ ਆ ਕਿ ਆਖਰ ਪੂਰਾ ਮਾਜਰਾ ਕੀ ਹੈ, ਕੀ ਇਹਨਾਂ ਚਰਚਾਵਾਂ ਤੇ ਮੋਹਰ ਲੱਗੇਗੀ ਜਾਂ ਨਹੀਂ ਲੱਗੇਗੀ, ਕੀ ਕਹਿੰਦਾ ਉਹਨਾਂ ਦਾ ਤਜਰਬਾ, ਆਓ ਫਿਰ ਜਾਣ ਲੈਂਦੇ ਆ।
ਵੈਸੇ ਤਾਂ ਜੇ ਆਪਾਂ ਸਿਆਸੀ ਤੌਰ ਤੇ ਗੱਲ ਕਰੀਏ ਤੇ ਪਾਰਟੀ ਦਾ ਇਹਨਾਂ ਦਾ ਆਪਣਾ ਮਸਲਾ, ਜੋ ਮਰਜ਼ੀ ਮਧਾਣੀ ਫੇਰੀ ਜਾਣ ਪਰ ਜੇ ਆਪਾਂ ਨਿਰਪੱਖਤਾ ਨਾਲ ਵੇਖੀਏ ਤੇ ਜੋ ਕੁਛ ਇਹਨਾਂ ਦੇ ਪੰਜਾਬ ਕਾਂਗਰਸ ਦੇ ਵਿੱਚ ਜਿੰਨੇ ਧੜੇ ਬਣੇ ਹੋਏ ਨੇ, ਸਾਰੇ ਮੁੱਖ ਮੰਤਰੀ ਦੇ ਦਾਅਵੇਦਾਰ ਹੈ।
ਜੀ,
ਤੁਸੀਂ ਲੁਧਿਆਣਾ ਇਲੈਕਸ਼ਨ ਦੇਖ ਲਓ, ਉਹ ਇਸ ਕਰਕੇ ਹਰਾਈ ਗਈ ਕਿ ਉਹ ਇੱਕ ਦੂਸਰੇ ਸੱਜਣ ਨੇ ਟਿਕਟ ਦਵਾਈ ਸੀ। ਤੇ ਤਰਨਤਾਰਨ ਇਲੈਕਸ਼ਨ ਦੇ ਵਿੱਚ ਵੀ ਇਹ ਜਿਹੜੀਆਂ ਟਿੱਪਣੀਆਂ ਜੋ ਵੀ ਆਈਆਂ, ਇਹਨਾਂ ਦਾ ਮੈਂ ਸਮਝਦਾ ਕਿ ਇਹਨਾਂ ਦਾ ਮਨੋਰਥ ਇਹ ਸੀ ਕਿ ਇਹ ਕੈਂਡੀਡੇਟ ਬਾਜਵਾ ਸਾਹਿਬ ਦਾ ਤੈਨੂੰ ਹਰਾਇਆ ਜਾਵੇ। ਔਰ ਇਹ ਜਿਹੜੀ ਖਿੱਚ ਧੂਹ ਜਿਹੜੀ ਇਹਨਾਂ ਵਿੱਚ ਚੱਲ ਰਹੀ ਆ, ਇਹ ਖਿੱਚ ਧੂਹ ਹੀ ਇਹਨਾਂ ਨੂੰ ਕਿਸੇ ਸਿਰੇ ਨਹੀਂ ਲੱਗਣ ਦਿੰਦੀ। ਔਰ ਇਹਨਾਂ ਦੇ ਜਿਹੜੀ ਲੀਡਰਸ਼ਿਪ ਆ, ਉਹਦੇ ਲਈ ਫੈਸਲਾ ਕਰਨਾ ਮੁਸ਼ਕਲ ਹੋ ਜਾਣਾ ਕਿ ਆਪਾਂ ਪੰਜਾਬ ਦੇ ਵਿੱਚ ਕਿਹਨੂੰ ਅੱਗੇ ਲਾਈਏ। ਔਰ ਇਹ ਇਹੀ ਕਾਰਨ ਹੈ ਜਿਹੜੀ ਤੁਸੀਂ ਗੱਲ ਕਰਦੇ ਆ ਕਿ ਉਹਨਾਂ ਨੇ ਸ਼ਾਇਦ ਅਸਤੀਫਾ ਦੇ ਦਿੱਤਾ, ਹੁਣ ਫੈਸਲਾ ਹੋਣਾ ਕਦੋਂ ਹੋਣਾ।
ਜੀ।
ਪਰ ਵੈਸੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਸਿਆਣੇ ਕਹਿੰਦੇ ਹੁੰਦੇ ਜੈਸਾ ਰਾਜਾ ਤੈਸੀ ਪਰਜਾ। ਜਿਹਨੂੰ ਇਹ ਮੁਖੀ ਸਮਝ ਕੇ ਚੱਲਦੇ ਆ, ਉਹ ਇਹਨਾਂ ਦਾ ਮੁਖੀ ਜਿਹੜਾ ਉਹ ਨਾਨ ਸੀਰੀਅਸ ਹੈਡ ਆ।
ਜਿੰਨੀਆਂ ਇਲੈਕਸ਼ਨਾਂ ਦੇਖ ਲਓ ਤੁਸੀਂ, ਇਲੈਕਸ਼ਨਾਂ ਦੇ ਵਿੱਚ ਹੀ ਗਾਇਬ ਹੋ ਜਾਂਦਾ ਉਹ। ਔਰ ਮੁੱਦੇ ਜਦ ਮੁਖੀ ਮੁੱਦੇ ਅਜੀਬੋ ਗਰੀਬ ਉਠਾਉਂਦਾ, ਕਦੇ ਕਦੇ ਮੋਦੀ ਚੋਰ, ਕਦੇ ਸੰਵਿਧਾਨ ਖਤਰੇ 'ਚ, ਕਦੇ EVM ਮਸ਼ੀਨਾਂ ਦਾ ਪੰਗਾ ਪਾਤਾ, ਹੁਣ ਵੋਟ ਚੋਰੀ ਦਾ ਪਾਤਾ। ਉਹ ਜਿੰਨੇ ਉਹ ਮੁੱਦੇ ਉਠਾਏ ਆ, ਉਹ ਸਾਰੇ ਇਹਨਾਂ ਦੇ ਖਿਲਾਫ ਗਏ। ਲੋਕਾਂ ਨੇ ਉਸ ਚੀਜ਼ ਨੂੰ ਅਸੈਪਟ ਨਹੀਂ ਕੀਤਾ ਕਿ ਇਹ ਜੋ ਪ੍ਰਚਾਰ ਕਰਦੇ ਆ, ਭੰਡੀ ਪ੍ਰਚਾਰ ਕਰਦੇ ਆ, ਇਹ ਭੰਡੀ ਪ੍ਰਚਾਰ ਜਿਹੜਾ ਇਹ ਅਸੈਪਟੇਬਲ ਨਹੀਂ ਹੈਗਾ ਔਰ ਉਹਦਾ ਨੁਕਸਾਨ ਹੋਇਆ। ਔਰ ਉਹ ਕੰਮ ਹੀ ਜਿਹੜਾ ਹੈਗਾ ਉਹ ਰਾਜਾ ਵੜਿੰਗ ਜੀ ਨੇ ਕੀਤਾ। ਉਹਨਾਂ ਨੇ ਜਿਸ ਸੰਦਰਭ 'ਚ ਕੀਤਾ, ਉਹ ਮੈਂ ਤੁਹਾਡੇ ਨਾਲ ਕੀਤੀ ਹੈ ਗੱਲ ਕਿ ਉਹ ਕੈਂਡੀਡੇਟ ਕਿਉਂਕਿ ਬਾਜਵਾ ਸਾਹਿਬ ਨੇ ਟਿਕਟ ਦਵਾਈ ਸੀ, ਇਸ ਕਰਕੇ ਉਹਨਾਂ ਨੂੰ ਇਹ ਸ਼ਾਇਦ ਹਜਮ ਨਹੀਂ ਸੀ ਹੁੰਦਾ। ਉਹਨਾਂ ਨੇ ਗੱਲਾਂ ਕਰਕੇ ਤੇ ਮੈਂ ਸਮਝਦਾ ਕਿ ਉਹ ਆਮ ਆਦਮੀ ਪਾਰਟੀ ਦੀ ਉਹਨਾਂ ਨੇ ਆਪਣੇ ਤਰੀਕੇ ਨਾਲ ਮਦਦ ਕਰਤੀ
ਜੀ।
ਨਹੀਂ ਤੇ ਉੱਥੇ ਕਾਫੀ ਜਿਹੜਾ ਸੀ ਇਹ ਚੰਗੀ ਪੋਜੀਸ਼ਨ 'ਚ ਆ ਸਕਦੇ ਸੀ।
ਕਾਹਲੋਂ ਸਾਹਿਬ, ਮੈਂ ਤੁਹਾਡੇ ਕੋਲ ਵਾਪਸ ਆਨੀ ਆ ਤੇ ਪੰਮੀ ਜੀ, ਮੈਂ ਤੁਹਾਡੇ ਕੋਲ ਇਹ ਸਵਾਲ ਜਾਣਨਾ ਚਾਹੂੰਗੀ, ਲੰਮਾ ਸਮਾਂ ਤਜਰਬਾ ਹੈ ਤੁਹਾਡਾ, ਲੰਮਾ ਸਮਾਂ ਹੋ ਗਿਆ ਤੁਹਾਨੂੰ ਪੱਤਰਕਾਰੀ ਲਾਈਨ ਦੇ ਵਿੱਚ। ਜਦੋਂ ਇਹੋ ਜਿਹੀਆਂ ਅਟਕਲਾਂ ਲੱਗਦੀਆਂ ਨੇ ਜਾਂ ਫਿਰ ਜਦੋਂ ਅਜਿਹੀਆਂ ਚਰਚਾਵਾਂ ਗਲਿਆਰਿਆਂ ਦੇ ਵਿੱਚ ਛਿੜਦੀਆਂ ਨੇ, ਜਿਸ ਤਰ੍ਹਾਂ ਚੰਨੀ ਸਾਹਿਬ ਸਰਗਰਮ ਨਜ਼ਰ ਆ ਰਹੇ ਨੇ, ਚੰਨੀ ਸਾਹਿਬ ਨੇ ਵੜਿੰਗ ਦੇ ਬਿਆਨ ਨੂੰ ਜੋ ਉਹਨਾਂ ਨੇ ਟਿੱਪਣੀ ਕੀਤੀ ਸੀ ਨੂੰ ਨਿੰਦਿਆ ਵੀ ਸੀਗਾ, ਕਿਤੇ ਨਾ ਕਿਤੇ ਇਹਨਾਂ ਦੇ ਆਪਸੀ ਮਤਭੇਦ ਵੀ ਜਿਹੜੇ ਆ ਚੱਲਦੇ ਆ ਰਹੇ ਨੇ ਲੰਮੇ ਸਮੇਂ ਤੋਂ, ਕੀ ਲੱਗਦਾ ਜੋ ਚਰਚਾਵਾਂ ਛਿੜ ਰਹੀਆਂ ਨੇ ਉਹਨਾਂ ਤੇ ਮੋਹਰ ਲੱਗ ਸਕਦੀ ਹੈ?
ਇਹ ਬਿਲਕੁਲ ਜੀ ਮੋਹਰ ਲੱਗ ਸਕਦੀ ਹੈ, ਕਿਉਂਕਿ ਜਦੋਂ ਚੰਨੀ ਸਾਹਿਬ ਨੂੰ ਸੀਐਮ ਬਣਾਇਆ ਗਿਆ ਸੀਗਾ ਉਦੋਂ ਵੀ ਤੁਸੀਂ ਦੇਖਿਆ ਸੀਗਾ ਵੀ ਜਿਹੜੇ ਇਹਨਾਂ ਦੇ ਆਪਣੇ ਲੀਡਰ ਸੀਗੇ ਵੱਡੇ, ਉਹਨਾਂ ਨੇ ਕਾਫੀ ਵਿਰੋਧ ਕੀਤਾ ਸੀਗਾ ਵੀ ਚੰਨੀ ਨੂੰ ਸੀਐਮ ਨਾ ਬਣਾਇਆ ਜਾਵੇ।
ਜੀ।
ਪਰ ਇਹਨਾਂ ਦੀ ਪਾਰਟੀ ਨੇ ਜਿਹੜਾ ਆ ਦਲਿਤ ਪੱਤਾ ਖੇਡਦੇ ਆ ਜਿਹੜਾ ਦਲਿਤ ਸੀਐਮ ਬਣਾਇਆ, ਜੋ ਕਿ ਪੰਜਾਬ ਦੇ ਇਤਿਹਾਸ ਦੀ ਪਹਿਲੀ ਘਟਨਾ ਸੀਗੀ।
ਜੀ।
ਹਾਲਾਂਕਿ ਇਹਦੀ ਜਿਹੜੀ ਇਹਨਾਂ ਨੂੰ ਜਿਹੜਾ ਲੋਕਾਂ ਨੇ ਪੰਜਾਬ ਦੇ ਜਿਹੜੇ ਲੋਕ ਆ, ਖਾਸ ਕਰਕੇ ਦਲਿਤ ਵਰਗ, ਕਿਉਂਕਿ ਪੰਜਾਬ ਵਿੱਚ ਦਲਿਤ ਵਰਗ ਦੀ ਜਿਹੜੀ ਗਿਣਤੀ ਆ ਉਹ 2011 ਦੀ ਜੇ ਜਨਗਣਨਾ ਦੇਖੀਏ ਉਹਦੇ ਮੁਤਾਬਕ 32% ਬਣਦੀ ਹੈ, ਪਰ ਹੁਣ ਜਨਸੰਖਿਆ ਵੱਧ ਚੁੱਕੀ ਹੈ, ਇਸ ਕਰਕੇ ਉਹ 34% ਤੋਂ ਵੀ ਉੱਪਰ ਆ। ਇਸ ਕਰਕੇ ਜਿਹੜੀ ਸਿਆਸੀ ਭਾਈਵਾਲੀ ਦਲਿਤਾਂ ਦੀ ਆ ਉਹ 34% ਦੀ ਆ ਪੰਜਾਬ ਦੇ ਵਿੱਚ। ਤੇ ਜਦੋਂ ਚੰਨੀ ਨੂੰ ਸੀਐਮ ਬਣਾਇਆ ਗਿਆ ਸੀਗਾ ਤੇ ਉਹਨਾਂ ਦੇ ਜਿਹੜੇ ਦਲਿਤ ਭਾਈਚਾਰਾ ਜਿਹੜਾ ਉਹਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਆਈ ਸੀਗੀ। ਉਹਨਾਂ ਨੇ ਜਿਹੜਾ ਇਹਨਾਂ ਦਾ ਬਹੁਤ ਸਵਾਗਤ ਕੀਤਾ ਤੇ ਲੋਕਾਂ ਨੇ ਪਸੰਦ ਵੀ ਕੀਤਾ। ਤੇ ਆਪਣੇ ਜਿਹੜੇ ਕਾਰਜਕਾਲ ਛੋਟਾ ਜਿਹਾ ਮਿਲਿਆ, ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਵੀ ਜਿਹੜੇ ਦਲਿਤਾਂ ਦੇ ਕੁਝ ਮੁੱਦੇ ਆ ਜਾਂ ਡਾਕਟਰ ਅੰਬੇਦਕਰ ਸਾਹਿਬ ਦੇ ਨਾਲ ਸੰਬੰਧਿਤ ਤੇ ਜਿਹੜੇ ਡੇਰੇ ਆ ਉਹਨਾਂ ਤੇ ਵੀ ਇਹਨਾਂ ਨੇ ਪੂਰਾ ਜਿਹੜਾ ਜ਼ੋਰ ਦਿੱਤਾ ਸੀਗਾ। ਤੇ ਜਿਹੜੇ ਕਿਉਂਕਿ ਉਦੋਂ ਦਾ ਇਹਨਾਂ ਦਾ ਆਧਾਰ ਬਣਿਆ ਤੇ ਉਸੇ ਆਧਾਰ ਦਾ ਕਾਰਨ ਸੀਗਾ ਕਿ ਜਲੰਧਰ ਵਿੱਚ ਜਿਹੜੀ ਐਮਪੀ ਦੀ ਸੀਟ ਜਿੱਤੀ ਜਿਹੜੀ ਇਹਨਾਂ ਨੇ, ਉਹ ਇਸੇ ਕਰਕੇ ਜਿੱਤੀ ਸੀਗੀ ਕਿ ਜਿਹੜੇ ਦਲਿਤ ਹੈ ਪੰਜਾਬ ਦੇ ਜਾਂ ਦੁਆਬੇ ਦੇ ਦਲਿਤ ਖਾਸ ਕਰਕੇ, ਉਹਨਾਂ ਨੇ ਇਹਨਾਂ ਨੂੰ ਪਸੰਦ ਕੀਤਾ ਤੇ ਇਹਨਾਂ ਦੀ ਪਾਰਟੀ ਜਿਹੜੀ ਆ ਕਾਂਗਰਸ ਦੀ ਪਾਰਟੀ ਦੀ ਟਿਕਟ ਤੇ ਜਦੋਂ ਚੋਣ ਲੜੇ ਆ ਤੇ ਇੱਥੋਂ ਐਮਪੀ ਚੁਣ ਕੇ ਭੇਜਿਆ ਆ।
ਉਸ ਤੋਂ ਬਾਅਦ ਵੀ ਜਿਹੜਾ ਇਹਨਾਂ ਦੀਆਂ ਇਹ ਵੀ ਅਟਕਲਾਂ ਲੱਗਦੀਆਂ ਰਹੀਆਂ ਨੇ ਕਿ ਇੱਥੋਂ ਜਿਹੜੀ ਅਗਲੀ ਚੋਣ ਹੋਣ ਜਾ ਰਹੀ ਹੈ ਵਿਧਾਨ ਸਭਾ ਦੀ, ਉਹਦੇ ਵਿੱਚ MLA ਦੀ ਟਿਕਟ ਵੀ ਲੜ ਸਕਦੇ ਆ ਤਾਂ ਕਿ ਅਗਲੇ ਮੁੱਖ ਮੰਤਰੀ ਦੀ ਦੌੜ 'ਚ ਆਉਣ। ਇਸ ਕਰਕੇ ਇਸ ਗੱਲ ਨੂੰ ਜਿਹੜਾ ਆ ਇਹ ਮੰਨਿਆ ਜਾ ਸਕਦਾ ਕਿ ਜਿਹੜੀ ਆ ਇਹ ਜਿਹੜਾ ਫੈਸਲਾ ਕੀਤਾ, ਜਿਹੜਾ ਤੁਸੀਂ ਦੱਸ ਰਹੇ ਆ ਵੀ ਚਰਚਾ ਚੱਲ ਰਹੀ ਆ ਵੀ ਰਾਜਾ ਵੜਿੰਗ ਨੇ ਜਿਹੜੀ ਆ ਅਸਤੀਫਾ ਦਿੱਤਾ ਤੇ ਚੰਨੀ ਸਾਹਿਬ ਕੋਸ਼ਿਸ਼ ਕਰ ਰਹੇ ਆ, ਇਹ ਬਿਲਕੁਲ ਸਹੀ ਗੱਲ ਆ। ਤੇ ਉਹ ਕੋਸ਼ਿਸ਼ ਕਿਉਂਕਿ ਪਹਿਲੇ ਵੀ ਕੋਸ਼ਿਸ਼ਾਂ ਹੋਈਆਂ ਨੇ, ਇਸ ਕਰਕੇ ਉਹਨਾਂ ਦਾ ਕਿਉਂਕਿ ਮੰਨੇ ਵੀ ਜਾਂਦੇ ਆ। ਜਿਹੜੇ ਮੁੱਖ ਲੀਡਰ ਆ ਇਸ ਵੇਲੇ ਕਾਂਗਰਸ ਦੇ, ਉਹਨਾਂ ਵਿੱਚ ਚੰਨੀ ਜਿਹੜੇ ਆ ਉਹ ਸ਼ਾਮਲ ਨੇ। ਇਸ ਕਰਕੇ ਉਹਨਾਂ ਦਾ ਆਉਣ ਵਾਲੇ ਦਿਨਾਂ 'ਚ ਜਿਹੜਾ ਕਾਂਗਰਸ, ਪੰਜਾਬ ਕਾਂਗਰਸ ਦਾ ਪ੍ਰਧਾਨ ਬਣਨਾ ਜਿਹੜਾ ਆ ਉਹ ਜਿਹੜਾ ਉਹਦੇ ਤੇ ਮੋਹਰ ਲੱਗ ਸਕਦੀ ਹੈ।
ਜੀ ਪੰਮੀ ਜੀ, ਮੈਂ ਤੁਹਾਡੇ ਕੋਲ ਵਾਪਸ ਆਉਂਗੀ ਤੇ ਜੇ ਮੈਂ ਗੱਲ ਕਰ ਲਵਾਂ ਸੰਧੂ ਸਾਹਿਬ ਇਸ ਅਟਕਲਾਂ ਦੀ, ਜਿਵੇਂ ਪੰਮੀ ਸਾਹਿਬ ਨੇ ਕਿਹਾ ਕਿ ਦੇਖੋ ਹਰ ਇੱਕ ਦੇ ਆਪਣੇ ਆਪਣੇ ਅਲੱਗ ਵਿਚਾਰ ਹੋ ਸਕਦੇ ਨੇ, ਵਿਚਾਰ ਅਲੱਗ-ਅਲੱਗ ਸਭ ਦੇ ਹੀ ਹੁੰਦੇ ਨੇ। ਸੰਧੂ ਸਾਹਿਬ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ, ਤੁਹਾਨੂੰ ਕੀ ਲੱਗਦਾ ਕਿ ਜੋ ਚਰਚਾਵਾਂ ਛਿੜੀਆਂ ਹੋਈਆਂ ਨੇ ਸਿਆਸੀ ਗਲਿਆਰਿਆਂ ਦੇ ਵਿੱਚ ਜਾਂ ਫਿਰ ਪੱਤਰਕਾਰਾਂ ਦੇ ਵਿੱਚ ਜਾਂ ਮੀਡੀਆ ਲਾਈਨ ਦੇ ਵਿੱਚ ਜੇ ਤੁਸੀਂ ਗੱਲ ਕਰ ਲਓ, ਤਾਂ ਕੀ ਲੱਗਦਾ ਕਿ ਵੀ ਇਸ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੋਹਰ ਲੱਗ ਸਕਦੀ ਆ? ਨਾਮ ਦੇ ਵਿੱਚ ਵੀ ਜ਼ਰੂਰ ਮੈਂ ਤੁਹਾਨੂੰ ਜ਼ਿਕਰ ਕਰਨਾ ਚਾਹੂੰਗੀ ਤੇ ਜਿਹੜੇ ਚਾਰ ਨਾਮ ਜਿਹੜੀ ਆ ਪਹਿਲੀਆਂ ਤੇ ਜਿਹੜੇ ਆ ਰਹੇ ਆ, ਪ੍ਰਗਟ ਸਿੰਘ, ਸੁਖਜਿੰਦਰ ਸਿੰਘ ਰੰਧਾਵਾ, ਚੰਨੀ ਤੇ ਕੀ ਲੱਗਦਾ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਕੁਝ ਹੋ ਸਕਦਾ, ਉਲਟ ਫੇਰ ਹੋ ਸਕਦਾ ਕਾਂਗਰਸ ਦੇ ਵਿੱਚ?
ਹਾਂ ਬਿਲਕੁਲ ਜੀ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਉਹ ਇਸ ਗੱਲ ਨੂੰ ਪੂਰੀ ਤਰ੍ਹਾਂ ਦਰਸਾਉਂਦੇ ਆ ਕਿ ਕਾਂਗਰਸ ਨੂੰ ਆਪਣੀ ਪੰਜਾਬ ਦੀ ਰਣਨੀਤੀ ਦੇ ਉੱਪਰ ਇੱਕ ਵਾਰ ਮੁੜ ਵਿਚਾਰ ਕਰਨੀ ਪੈਣੀ ਹੈ। ਜਿਹੜੀ ਕਾਂਗਰਸ 7 ਲੋਕ ਸਭਾ ਚੋਣਾਂ ਜਿੱਤੇਗੀ, ਸੀਟਾਂ ਜਿੱਤ ਜਾਂਦੀ ਹੈ ਇੱਥੋਂ ਲੋਕ ਸਭਾ ਚੋਣਾਂ ਦੌਰਾਨ, ਉਸ ਕਾਂਗਰਸ ਦਾ ਹੀ ਤਰਨ ਤਾਰਨ ਦੇ ਵਿੱਚ ਨਮੋਸ਼ੀ ਭਰੀ ਹਾਰ ਆ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਜ਼ਮਾਨਤ ਜ਼ਬਤ ਹੋਣੀ, ਤੇ ਕਾਂਗਰਸ ਪਾਰਟੀ ਨੂੰ ਜ਼ਰੂਰ ਹਾਈ ਕਮਾਂਡ ਇਸ ਬਾਰੇ ਸੋਚੀ ਤਾਂ ਪਈ ਹੋਈ ਪੰਜਾਬ ਦੇ ਵਿੱਚ ਵੀ ਹੈ। ਇਸ ਤਰ੍ਹਾਂ ਜ਼ਿਕਰ ਕੀਤਾ ਮੇਰੇ ਤੋਂ ਪਹਿਲਾਂ ਵੀ ਪੰਮੀ ਜੀ ਨੇ ਜਾਂ ਸੀ ਜਿਹੜੇ ਭਾਜਪਾ ਤੋਂ ਆਏ ਹੋਏ ਸਾਡੇ ਆਗੂ ਨੇ ਕਾਹਲੋਂ ਸਾਹਿਬ, ਤੋਂ ਇਹ ਸਾਰੀ ਉਹਨਾਂ ਨੇ ਜਿਵੇਂ ਕਿਹਾ ਕਿ ਕਾਂਗਰਸ ਦੇ ਵਿੱਚ ਜਿਹੜੇ ਕਈ ਬੰਦੇ ਚਿਹਰੇ ਨੇ ਜਿਹੜੇ ਉਹ ਸੀਐਮ ਦੀ ਦੌੜ ਦੇ ਵਿੱਚ ਲੱਗ ਗਏ ਸੀ। ਉਹਦਾ ਵੱਡਾ ਕਾਰਨ ਇਹ ਹੋਇਆ ਸੀ ਕਿ ਜਿਹੜੀ ਲੋਕ ਸਭਾ ਚੋਣਾਂ ਦੇ ਦੌਰਾਨ ਕਾਂਗਰਸ ਨੂੰ ਲੱਗਿਆ ਸੀ ਕਿ ਪੰਜਾਬ ਦੇ ਲੋਕ ਕਾਂਗਰਸ ਨੂੰ ਚਾਹੁਣ ਲੱਗ ਗਿਆ, ਕਿਉਂਕਿ ਉਹਨਾਂ ਦੀਆਂ 7 ਸੀਟਾਂ ਦੇ ਉੱਪਰ ਜਿੱਤ ਸੀ ਜਿਹੜੀ, ਉਹਨੇ ਇਸ ਗੱਲ ਨੂੰ ਉਤਸ਼ਾਹਤ ਕਰਤਾ ਸੀ ਪੂਰੇ ਕਾਂਗਰਸੀਆਂ ਨੂੰ। ਇਹਦੇ ਨਾਲ ਨਾਲ ਇਹ ਵੀ ਹੈ ਵੀ ਕਾਂਗਰਸ ਦੇ ਜਿਹੜਾ ਸੀਐਮ ਦੀ ਦੌੜ ਦੇ ਵਿੱਚ ਪੈ ਗਏ ਕਾਂਗਰਸੀ ਆਗੂ, ਤੋਂ ਕਾਂਗਰਸ ਦੇ ਵਿੱਚ ਜਿਹੜੀ ਫੁੱਟ ਹੈ ਕੋਈ ਨਵੀਂ ਨਹੀਂ ਹੈ।
ਜੀ
ਜਿਹੜੇ ਪੁਰਾਣੇ ਸੱਜਣ ਆ ਉਹ ਸਾਰੇ ਤਕਰੀਬਨ ਜਾਣਦੇ ਆ ਵੀ ਕਾਂਗਰਸ ਦੇ ਵਿੱਚ ਕਦੇ ਦਰਬਾਰਾ ਸਿੰਘ ਗਰੁੱਪ ਗਿਆਨੀ ਜੈਲ ਸਿੰਘ ਗਰੁੱਪ ਬੜਾ ਮਤਲਬ ਆਪਸ ਵਿੱਚ ਹੀ ਇੱਕ ਖੜੱਕਾ ਰਿਹਾ ਕਾਂਗਰਸ, ਪੰਜਾਬ ਕਾਂਗਰਸ ਦੇ ਵਿੱਚ ਮੁੱਢ ਤੋਂ ਹੀ ਇਸ ਤਰ੍ਹਾਂ ਦਾ ਜਿਹੜਾ ਜ਼ਿਕਰ ਚੱਲਦਾ ਰਿਹਾ। ਹਾਲਾਂਕਿ ਤੁਸੀਂ ਚਾਰ ਨਾਮ ਦਾ ਹੁਣ ਜ਼ਿਕਰ ਕਰ ਰਹੇ ਹੋ, ਮੈਨੂੰ ਲੱਗਦਾ ਨਾਂ ਪੰਜ ਨੇਗੇ ਚਾਰ ਦੀ ਬਜਾਏ ਵੀ। ਜੇ ਗੱਲ ਕਰੀਏ ਤਾਂ ਚਰਨਜੀਤ ਸਿੰਘ ਚੰਨੀ ਦੀ ਗੱਲ ਕਰਦੇ ਹਾਂ ਜਾਂ ਆਪਾਂ ਸੁਖਪਾਲ ਸਿੰਘ ਖਹਿਰਾ ਦਾ ਵੀ ਜ਼ਿਕਰ ਆਉਣ ਲੱਗਿਆ ਗਾ, ਉਹਦੇ ਨਾਲ ਹੀ ਪ੍ਰਗਟ ਸਿੰਘ ਹੋਣਾ ਦਾ ਵੀ ਜ਼ਿਕਰ ਆਉਂਦਾ ਹੈ, ਸੁਖਜਿੰਦਰ ਰੰਧਾਵਾ ਦਾ, ਔਰ ਅਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਮਨਫੀ ਨਹੀਂ ਕਰਕੇ ਦੇਖ ਸਕਦੇ ਇਹਦੇ ਵਿੱਚ।
ਜੀ ਹੂੰ ਜੀ ਬਿਲਕੁਲ, ਵਿਰੋਧੀ ਧਿਰ ਲੀਡਰ।
ਸੋ ਉਹ ਵੀ ਕਿਤੇ ਨਾ ਕਿਤੇ, ਹਾਂ ਬਿਲਕੁਲ, ਇੱਕ ਤਾਂ ਵਿਰੋਧੀ ਧਿਰ ਦੇ ਲੀਡਰ ਹੈ, ਇੱਕ ਉਹ ਨਾ ਬੜਾ ਉਹਨਾਂ ਬਾਰੇ ਵੀ ਸੋਚਣ ਵਾਲੀ ਗੱਲ ਇਹ ਹੈ ਕਿ ਉਹ ਇਸ ਧੜੇਬੰਦੀ ਦੇ ਵਿੱਚੋਂ ਬੜੇ ਨਿਰਲੇਪ ਜਿਹੇ ਰਹਿ ਕੇ ਨਾ ਹੁਣ ਚੱਲ ਰਹੇ ਨੇ, ਬੜਾ ਬਚ ਬਚ ਕੇ ਜਿਵੇਂ ਆਪਾਂ ਕਹਿੰਦੇ ਹਾਂ ਉਸ ਤਰ੍ਹਾਂ ਦਾ ਉਹਨਾਂ ਦਾ ਪਿਛਲੇ ਸਮੇਂ ਦੌਰਾਨ ਰਿਹਾ।
ਜੀ ਬਿਲਕੁਲ।
ਦੇਖੋ, ਗੱਲ ਅਸੀਂ ਲੁਧਿਆਣਾ ਸੀਟ ਦੀ ਕਰਦੇ ਹਾਂ, ਆਪਸ ਵਿੱਚ ਹੀ ਕਲੇਸ਼ ਪਿਆ, ਬਾਜਵਾ ਸਾਹਿਬ ਬਾਹਰ ਹੀ ਚਲੇ ਗਏ, ਆਏ ਹੀ ਨਹੀਂ ਉਹ ਚੋਣ ਦੇ ਵਿੱਚ। ਹੁਣ ਤਰਨਤਾਰਨ ਵਾਲੀ ਚੋਣ ਦੇ ਵਿੱਚ ਵੀ ਦੇਖੋ ਕਿੰਨਾ ਕੁਝ ਹੋਈ ਗਿਆ, ਕਿੰਨਾ ਕੁਝ ਮਤਲਬ ਕਿਸ ਤਰ੍ਹਾਂ ਦੀ ਬਿਆਨਬਾਜ਼ੀ ਆ ਰਾਜਾ ਵੜਿੰਗ ਵੱਲੋਂ ਕੀਤੀ ਗਈ ਜਾਂ ਹੋਰ ਹੈ, ਪਰ ਉਹ ਬਿਲਕੁਲ ਹੀ ਸਾਇਲੈਂਟ ਰਹੇ ਆ, ਉਹਨਾਂ ਦਾ ਕੋਈ ਵੀ ਇਸ ਤਰ੍ਹਾਂ ਦਾ ਬਿਆਨ ਜਾਂ ਕੰਟਰੋਵਰਸੀ ਵਾਲੀ ਪਾਸੇ ਉਹ ਪਏ ਨਹੀਂ ਹੈਗੇ। ਸੋ ਉਹ ਆਪਣਾ ਇੱਕ ਰਸਤਾ ਜਿਹੜਾ ਉਹਨਾਂ ਨੇ ਬੜਾ ਚੁਣਿਆ ਹੋਇਆ ਹੈਗਾ, ਬੜੇ ਘਾਘ ਸਿਆਸਤਦਾਨ ਨੇ ਉਹ ਵੀ। ਤੇ ਉਹਦੇ ਵਿੱਚ ਦੂਸਰੀਆਂ ਦੋ ਗੱਲਾਂ ਜਿਹੜੀਆਂ ਦਾ ਵੱਡੇ ਪੱਧਰ ਤੇ ਜ਼ਿਕਰ ਆਉਂਦਾ ਹੈ, ਰਾਜਾ ਵੜਿੰਗ ਦਾ ਜਿਹੜਾ ਕੁਛ ਇਹਨਾਂ ਨੇ ਮਤਲਬ ਕਹਿ ਸਕਦਾ ਮੈਂ ਇਹਦਾ ਕਹਿੰਦਾ ਉਹਨਾਂ ਨੂੰ ਵਿਗੜੇ ਬੋਲ ਰਾਜਾ ਵੜਿੰਗ ਦੇ ਰਹੇ ਨੇ, ਕਿਉਂਕਿ ਇਹਨਾਂ ਨੇ ਜਦੋਂ ਵੀ ਕੁਝ ਨਾ ਕੁਝ ਬੋਲਿਆ ਤਾਂ ਕੰਟਰੋਵਰਸੀ ਪੈਦਾ ਕਰ ਦਿੰਦੇ ਆ, ਪਤਾ ਨਹੀਂ ਤਾਂ ਕੁਦਰਤੀ ਹੁੰਦੀ ਆ ਜਾਂ ਜਾਣ ਬੁੱਝ ਕੇ ਆ ਜਾਂ ਇਹਨਾਂ ਦੇ ਨਾਲ ਹੀ ਜੁੜ ਜਾਂਦੀ ਆ ਗੱਲ ਇਹ। ਸੋ ਇਹਨਾਂ ਨੇ ਜਦੋਂ ਵੀ ਕੁਝ ਕਿਹਾ, ਦੇਖੋ ਤਰਨਤਾਰਨ ਵਾਲੀ ਸੀਟ ਤੇ ਪਹਿਲੀ ਜਿਹੜਾ ਇਹਨਾਂ ਦੀ ਬਿਆਨਬਾਜ਼ੀ ਹੋਈ, ਮਤਲਬ ਖਾਲਿਸਤਾਨ ਹਿੰਦੁਸਤਾਨ, ਉਹ ਕਿਹੜਾ ਕੋਈ ਹੁਣ ਰੈਫਰੈਂਡਮ ਥੋੜ੍ਹੀ ਹੋ ਰਿਹਾ ਸੀਗਾ, ਇੱਕ ਉਪ ਚੋਣ ਹੋ ਰਹੀ ਹੈ, ਪਰ ਇਹਨਾਂ ਨੇ ਉਹਨੂੰ ਕਿਸ ਤਰ੍ਹਾਂ ਦਾ ਰੂਪ ਦੇਣ ਦੀ ਕੋਸ਼ਿਸ਼ ਹੈ ਜਿਹੜੀ ਉੱਥੇ ਕੀਤੀ। ਉਸ ਤੋਂ ਮਗਰੋਂ ਵੀ ਜਿਹੜਾ ਕੁਝ ਹੋਇਆ, ਮਤਲਬ ਬੂਟਾ ਸਿੰਘ ਬਾਰੇ ਕਿਹਾ ਗਿਆ ਜਾਂ ਉਹ ਸਿੱਖ ਬੱਚਿਆਂ ਦੇ ਜੂੜਿਆਂ ਨੂੰ ਲੈ ਕੇ ਜਿਹੜੀ ਉਹ ਚਾਹੇ ਪੁਰਾਣੀ ਵੀਡੀਓ ਲਾ ਲਈਏ ਜਾਂ ਨਵੀਂ ਲਾ ਲਈਏ, ਪਤਾ ਨਹੀਂ ਉਹ ਕਦੋਂ ਦੀ ਸੀ, ਪਰ ਉਹ ਮੌਕੇ ਤੇ ਆ ਕੇ ਜਦੋਂ ਵਾਇਰਲ ਹੋਈ ਤਾਂ ਉਹਨੇ ਕਾਫੀ ਕੁਝ ਮਤਲਬ ਇਸ ਤਰ੍ਹਾਂ ਦਾ ਜਿਹੜਾ ਹੈਗਾ ਉਹਦਾ ਉਹ ਪੱਖ ਮਤਲਬ ਲਿਆਂਦਾ ਜਿਹੜਾ ਕਿ ਪੰਥਕ ਹਲਕੇ ਤੇ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਬਿਲਕੁਲ ਹੀ ਸੋਹਣੀਆਂ ਨਹੀਂ ਸੀਗੀਆਂ।
ਜੀ
ਜਦੋਂ ਕਿ ਅਸੀਂ ਮੰਨਦੇ ਹਾਂ ਕਿ ਜਿਹੜਾ ਤਰਨਤਾਰਨ ਸਾਹਿਬ ਦਾ ਹਲਕਾ ਨਰੋਲ ਪੰਥਕ ਹੈ, ਜਿਸ ਤਰ੍ਹਾਂ ਦੀ ਉਹਨਾਂ ਦੀ ਬਿਆਨਬਾਜ਼ੀ ਰਹੀ, ਕਿਉਂ ਰਹੀ ਇਹ ਨਹੀਂ ਪਤਾ ਵੀ ਉਹ ਉਹਨਾਂ ਦਾ ਕੈਂਡੀਡੇਟ ਕਿਸੇ ਦਾ ਹੋਰ ਧਿਰ ਦਾ ਸੀ ਤਾਂ ਰਹੀ, ਜਾਂ ਉਹ ਜਾਣ ਬੁੱਝ ਕੇ ਕਰਦੇ ਰਹੇ ਜਾਂ ਅਚਨਚੇਤ ਹੋਈ, ਇਹਦੇ ਬਾਰੇ ਵੀ ਨਹੀਂ ਕਿਹਾ ਜਾ ਸਕਦਾ।
ਹੂੰ ਜੀ
ਪਰ ਹੁਣ ਜਿਹੜੀ ਉਸ ਤੋਂ ਬਾਅਦ ਦੀ ਗੱਲ ਕਰਦੇ ਹਾਂ, ਜਿਵੇਂ ਦਲਿਤ ਵੋਟ ਨੂੰ ਮਤਲਬ ਟਾਰਗੇਟ ਕਰਨ ਵਾਲੀ ਗੱਲ ਆ, ਜਿਵੇਂ ਪਹਿਲਾਂ ਵੀ ਇਹ ਮਤਲਬ ਰਿਹਾ, ਜਿਹੜਾ ਪਿਛਲੇ ਵਾਰ ਵੀ ਜਿਹਦੇ ਚੰਨੀ ਸਾਹਿਬ ਦਾ ਨੂੰ 4 ਮਹੀਨੇ ਦਾ ਸਮਾਂ ਮਿਲਿਆ ਜਿਹੜਾ, ਉਹ ਦਲਿਤ ਵੋਟ ਨੂੰ ਹੀ ਟਾਰਗੇਟ ਕੀਤਾ ਗਿਆ ਸੀਗਾ।
ਹੂੰ
ਹੁਣ ਵੀ ਇਹ ਇਸ ਤਰ੍ਹਾਂ ਹੀ ਲੱਗਦਾ ਕਿਉਂਕਿ ਬੂਟਾ ਸਿੰਘ ਵਾਲਾ ਐਪੀਸੋਡ ਹੋਇਆ ਨਾ ਜਿਹੜਾ, ਉਹਦੇ ਨਾਲ ਕਾਫੀ ਜ਼ਿਆਦਾ ਲਾਸ ਹੈ ਜਿਹੜਾ ਉਸ ਪਾਸੇ ਵੱਲ ਹੋਇਆਗਾ, ਉਹਨੂੰ ਉਹਦੀ ਭਰਪਾਈ ਲਈ ਇੱਕ ਦਲਿਤ ਆਗੂ ਨੂੰ ਅੱਗੇ ਕੀਤਾ ਜਾ ਸਕਦਾ। ਤੇ ਦੂਸਰੀ ਗੱਲ ਇਹ ਹੈ ਵੀ ਜਿਹੜਾ ਖਹਿਰਾ ਸਾਹਿਬ ਦਾ ਜ਼ਿਕਰ ਆਉਂਦਾ, ਸੁਖਪਾਲ ਸਿੰਘ ਖਹਿਰਾ ਦਾ, ਉਹ ਇਹ ਹੈ ਕਿ ਜਿਸ ਤਰ੍ਹਾਂ ਦੀ ਲੜਾਈ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਖਹਿਰਾ ਸਾਹਿਬ ਦੇ ਸਕਦੇ ਆ ਜਾਂ ਉਹਨਾਂ ਦੇ ਵਿਰੁੱਧ ਧੂੰਆਂਧਾਰ ਬਿਆਨਬਾਜ਼ੀ ਕਰ ਸਕਦੇ ਆ, ਉਹਨਾਂ ਦੀ ਹਰ ਗੱਲ ਦੇ ਉੱਪਰ ਉਹ ਮਤਲਬ ਜਵਾਬ ਦੇਣ ਦੇ ਵਿੱਚ ਸਮਰੱਥ ਨੇ ਸਰਕਾਰ ਦੀ ਹਰ ਗੱਲ ਨੂੰ, ਕਿਉਂਕਿ ਉਹ ਆਪ ਆਮ ਆਦਮੀ ਪਾਰਟੀ ਦੇ ਵਿੱਚੋਂ ਆਇਆ, ਅੰਦਰੋਂ ਜਾਣਦੇ ਆ ਕਿਵੇਂ ਢਾਂਚਾ ਕੀ ਕੁਝ ਚੱਲ ਰਿਹਾ ਹੈਗਾ।
ਜੀ
ਸੋ ਉੱਥੇ ਆ ਕੇ ਸੁਖਪਾਲ ਸਿੰਘ ਖਹਿਰਾ ਦਾ ਵੀ ਜੇਕਰ ਕਿਤੇ ਨਾ ਕਿਤੇ ਬਣਦਾ, ਤੇ ਇਸੇ ਤਰ੍ਹਾਂ ਪ੍ਰਗਟ ਸਿੰਘ ਆ, ਉਹਨਾਂ ਦਾ ਵੀ ਇਸ ਤਰ੍ਹਾਂ ਦਾ ਇੱਕ ਬੇਦਾਗ ਸ਼ਖਸੀਅਤ ਨੇ ਉਹ, ਉਹਨਾਂ ਦਾ ਵੀ ਕਿਤੇ ਨਾ ਕਿਤੇ ਨੰਬਰ ਹੈ ਜਿਹੜਾ ਲੱਗ ਸਕਦਾ ਹੈਗਾ। ਸੋ ਇਹ ਹੈ ਚਾਰ ਪੰਜ ਨਾਂ ਨੇ, ਪਰ ਮੁੱਖ ਮੈਨੂੰ ਲੱਗਦਾ ਵੀ ਜਿਹੜੀ ਲੜਾਈ ਹੈ ਉਹ ਇਸ ਤੋਂ ਬਾਅਦ ਚੰਨੀ ਸਾਹਿਬ ਤੇ ਸੁਖਪਾਲ ਸਿੰਘ ਖਹਿਰਾ ਦੇ ਵਿੱਚ ਰਹਿ ਜਾਣਾ ਮੁਕਾਬਲਾ ਜ਼ਿਆਦਾ ਇਹਨਾਂ 'ਚ ਹੁੰਦਾ ਦਿਖਾਈ ਦੇ ਰਿਹਾ ਵੀ ਇਹਨਾਂ ਦੇ ਵਿੱਚੋਂ ਕਿਸੇ ਦੇ ਸਿਰ ਪੰਜਾਬ ਦੀ ਪ੍ਰਧਾਨਗੀ ਦਾ ਤਾਜ ਸੱਜ ਸਕਦਾ।
ਸੱਜ ਸਕਦਾ
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।